ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਝੋਟੀਆਂ ਸੇਲ ਲਈ ਲੈ ਕੇ ਆਏ ਆਂਗੇ, ਤਿੰਨੇ ਹੀ ਆ ਗਈਆਂ ਟੌਪ ਕੁਆਲਿਟੀ ਦੀਆਂ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਬਾਈ?
ਹਾਂਜੀ ਹਾਂਜੀ ਬਾਊ ਜੀ।
ਤੇ ਨਗੀਨੇ ਉਦੇ ਸੀ, ਨਗੀਨੇ ਅੱਜ ਹਨਾ?
ਨਗੀਨੇ ਅੱਜ ਆ ਬਾਈ ਜੀ।
ਠੀਕ ਆ।
ਹਾਂਜੀ।
ਰੇਟ ਉਦੇ ਵੀ ਜਾਇਜ਼ ਸੀ, ਰੇਟ ਅੱਜ ਵੀ ਜਾਇਜ਼ ਹੀ ਹੋਣਗੇ ਬਾਈ।
ਰੇਟ ਜਾਇਜ਼ ਹੋਊਗਾ, ਬਾਕੀ ਬਾਈ ਚੰਗੇ ਡੰਗਰ ਤੇ ਤਾਂ ਕੀਮਤ ਲੱਗਦੀ ਹੈ ਬਾਈ ਯਾਰ।
ਹੂੰ, ਸਹੀ ਗੱਲ ਆ, ਕੁਆਲਿਟੀ ਵਾਲਾ ਜਿਵੇਂ ਹਨਾ।
ਹਾਂਜੀ, ਕੁਆਲਿਟੀ ਦੇ ਤਾਂ ਬਾਈ ਪੈਸਾ ਲੱਗੂਗਾ ਮੰਨ ਲਾ।
ਸਹੀ ਗੱਲ ਆ ਬਾਈ।
ਹਾਂਜੀ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਇਰਫਾਨ ਖਾਨ, ਪਿੰਡ ਚੀਦਾ, ਡਿਸਟ੍ਰਿਕਟ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਭਗਤਾ ਭਾਈ, ਬਰਗਾੜੀ, ਬਾਜਾਖਾਨਾ ਸ਼ਹਿਰ ਦੇ ਨੇੜੇ ਆ ਜੀ।
ਕੰਟੈਕਟ ਨੰਬਰ ਬੋਲ ਦਿਓ ਆਪਣਾ।
ਅਠਾਨਵੇਂ ਸੱਤ ਸੌ ਸੱਠ ਤਰਤਾਲੀ ਅੱਠ ਸੌ ਅਠਵੰਜਾ ਜੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਇਹ ਤੋਂ ਸਟਾਰਟ ਕਰੀਏ ਪਹਿਲੇ ਨੰਬਰ ਬਈ।
ਹਾਂਜੀ ਬਾਈ।
ਕਿੰਨੀ ਉਮਰ ਦੀ ਆ ਗਈ?
ਇਹ ਬਾਈ ਢਾਈ ਸਾਲ ਦੀ ਹੈ ਜੀ।
ਠੀਕ ਆ, ਢਾਈ ਸਾਲ ਦੀ।
ਹਾਂਜੀ ਹਾਂਜੀ।
ਤੇ ਬਾਕੀ ਜੇ ਮੈਂ ਗੱਲ ਕਰਾਂ ਬਾਈ ਭਲੀ ਸਮੀ ਦੀ ਤਾਂ ਐ ਲਾ ਲਾਂ ਵੀ ਇੱਕ ਮੱਝ ਹੀ ਲੱਗਦੀ ਆ ਨਾ।
ਐਂ ਲੱਗਦੀ ਹੈ ਬਾਈ ਜਿਵੇਂ ਪੰਜਾਂ ਮਹੀਨਿਆਂ ਦੀ ਗੱਭਣ ਹੁੰਦੀ ਐ, ਐਂ ਕੱਟੀ ਲੱਗਦੀ, ਹਜੇ ਬੱਚਾ ਹੀ ਆ।
ਹੂੰ, ਸਹੀ ਗੱਲ ਆ, ਬੱਚਾ ਹੀ ਆ ਹਜੇ ਨਾ,
ਹਾਂਜੀ, ਫੁੱਲ ਰਿਕਾਰਡ ਵਾਲੀ ਆ, ਕਹਿਣ ਵਾਲੀ ਗੱਲ ਨਹੀਂ, ਰਿਕਾਰਡ ਫੁੱਲ ਆ ਕੱਟੀ ਦਾ ਬਾਈ ਯਾਰ।
ਮਿਲੂਗਾ ਰਿਕਾਰਡ।
ਮਿਲੂਗਾ ਰਿਕਾਰਡ, ਮਾਂ ਦਾ ਅਠਾਰਾਂ ਉੱਨੀ ਕਿਲੋ ਦਾ ਰਿਕਾਰਡ ਆ। ਸਾਢੇ ਤਿੰਨ ਲੱਖ ਦੀ ਮੈਂ ਵਿਕੀ ਸੀ ਪਿਛਲੀ ਵਾਰ ਉੱਥੇ ਵੱਲਾ ਮੰਡੀ ਤੇ ਅੰਮ੍ਰਿਤਸਰ, ਉਹਦੀ ਕੱਟੀ ਆ ਭੀਮ ਬੁੱਲ ਦੀ, ਆਪ ਹਰਿਆਣੇ ਚੋਂ ਡੇਢ ਲੱਖ ਦੀ ਤੋਕੜ ਗੱਭਣ ਮਾਂ ਦਿੱਤੀ ਆਈ ਸੀ।
ਠੀਕ ਆ, ਠੀਕ ਆ ਵੀਰੇ, ਠੀਕ ਹੈ ਬਾਈ।
ਹਾਂਜੀ ਬਾਈ।
ਤੇ ਕੁਆਲਿਟੀ ਤਾਂ ਮੈਂ ਕਹਿਣਾ ਆਪਾਂ ਨੂੰ ਤਾਂ ਬਾਹਲੀ ਕਹਿਣ ਦੀ ਲੋੜ ਹੀ ਨਹੀਂ ਕਿ ਨਹੀਂ।
ਕੁਆਲਿਟੀ ਦਾ ਬਾਈ ਕੋਈ ਦੱਸਣ ਦੀ ਲੋੜ ਹੀ ਨਹੀਂ, ਕਹਿਣ ਦੀ ਲੋੜ ਹੀ ਨਹੀਂ ਕੋਈ, ਭੀਮ ਬੁੱਲ ਦੀ ਆ ਖੁਦ ਆਪ।
ਹੂੰ, ਸਹੀ ਗੱਲ, ਠੀਕ ਹੈ ਬਾਈ।
ਪਿੱਠ ਪੂੜਾ ਜਿੰਨਾ ਚੰਗਾ ਕਹਦੇ ਉਹਨਾਂ ਤੇ ਸਮੀ ਪਲੀ ਇੰਨੀ ਹੈ ਜਿੰਨੀ ਕਹਦੇ ਬਾਈ ਯਾਰ।
ਤੇ ਬਾਈ ਕਹਿੰਦਾ ਬਾਈ ਇਹ ਭੀਮ ਬੁੱਲ ਦੀ ਖੁਦ ਆ, ਤੇ ਬਾਕੀ ਥਣ ਝੋਲੀ ਚੈੱਕ ਕਰੋ, ਐਂ ਲੱਗਦਾ ਜਿਵੇਂ ਬਾਈ ਨੇ ਕਿਵੇਂ ਕਹੀ ਆ ਪਹਿਲਾਂ ਵੀ ਗੱਭਣ ਹੁੰਦੀ ਆ।
ਆਪਣੇ ਮਤਲਬ ਆਪਾਂ ਇਹ ਲਈ ਨਹੀਂ, ਇਹ ਇਹ ਆਪਣੇ ਯਾਰ ਮਿੱਤਰ ਦੀ ਵਿਕਣੀ ਆਈ ਹੈ, ਬਾਹਲੀਆਂ ਨਹੀਂ ਆਇਆ ਚੰਗਾ ਮੰਗਾ ਬੰਦੇ ਕੋਲੇ, ਕੋਈ ਮਜਬੂਰੀ ਮਾਰੇ ਝੋਟੀ ਵੇਚਣੀ ਉਹਨਾਂ ਦੇ, ਕੋਈ ਢਿੱਲ ਮੈਠਾ ਕਰੇ ਜੀ।
ਹੂੰ, ਠੀਕ ਆ, ਠੀਕ ਆ,
ਆਪਾਂ ਲਈ ਨਹੀਂ, ਆਪਾਂ ਨੂੰ ਬੰਦੇ ਨੇ ਵੇਚਣ ਨੂੰ ਹੀ ਭੇਜੀ ਹੈ ਕੱਟੀ, ਵੇਚਣ ਨੂੰ ਭੇਜੀ।
ਵੇਚਣ ਨੂੰ ਭੇਜੀ ਆ।
ਦੀ ਮਾਂ ਸਾਢੇ ਤਿੰਨ ਲੱਖ ਦੀ ਪਿਛਲੀ ਵਾਰੀ ਵੱਲਾ ਮੰਡੀ ਅੰਮ੍ਰਿਤਸਰ ਲੱਗਦੀ ਦੀਵਾਲੀ ਵੇਲੇ ਵੇਚੀ ਸੀਗੀ।
ਠੀਕ ਹੈ ਵੀਰੇ।
ਹਾਂਜੀ ਬਾਈ।
ਤੇ ਬਾਈ ਮੈਂ ਕਹਿਣਾ ਪਿੱਠ ਪੁੜੇ ਦੀ ਕੁਆਲਿਟੀ ਵਾਲੀ ਕਮਾਲ ਆ ਯਾਰ ਹਨਾ।
ਪਿੱਠ ਪੂੜਾ ਬਹੁਤ ਚੰਗਾ ਬਾਈ, ਬੰਦੇ ਨੇ ਨਾ ਦੋ ਕਿਲੋ ਦੁੱਧ ਹੀ ਚੋਂਦਾ ਸੀ ਸਿਰਫ ਮੈਂ ਦਾ, ਬਾਕੀ ਸਾਰੇ ਇਹਨੂੰ ਹੀ ਪਿਆਉਂਦਾ ਸੀਗਾ, ਇਹੀ ਪੀਂਦੀ ਸੀਗੀ ਖੁਦ।
ਤੇ ਇਹੀ ਪੀਂਦੀ ਸੀ। ਹੂੰ, ਬਾਕੀ
ਭੀਮ ਬੁੱਲ ਦੀ ਮਦਰ ਦਾ ਰਿਕਾਰਡ ਅਠਾਰਾਂ ਉੱਨੀ ਕਿਲੋ ਦਾ ਜੀ।
ਟੀਕਾ ਲੈਣ ਦੇ ਜਮਾ ਤਿਆਰ ਆ ਹਨਾ।
ਕਾਬਲ ਆ ਬਾਈ ਜਮਾ, ਅੱਜ ਹੀਟ ਕੱਢ ਲੈ, ਸਵੇਰੇ ਕੱਢ ਲੈ।
ਹੂੰ, ਸਿੰਘ ਦੇਖੋ ਬਾਈ, ਜਮਾ ਨਿੱਕੇ ਨਿੱਕੇ ਸਿੰਘ ਆ ਨਾਲੋਂ ਮੋੜੇ ਤੇ।
ਬਾਹਲੀ ਕੁਆਲਿਟੀ ਭੈੜੀ ਆ ਬਾਈ ਕੱਟੀ ਦੀ ਯਾਰ,
ਹੂੰ, ਸਹੀ ਗੱਲ ਆ, ਕੁਆਲਿਟੀ ਦੇਖੋ ਕੱਟੀ ਦੀ, ਐ ਲਾ ਲਓ ਵੀ ਪਲੀ ਸਮੀ ਦੇਖੋ ਯਾਰ, ਮੈਂ ਕਹਿਣਾ ਵੀ ਜਦੋਂ ਨੂੰ ਮੱਝ ਬਣਨਾ ਇਹਨੇ ਕੀ ਬਣਨਾ ਯਾਰ ਹਨਾ, ਚੀਜ਼ ਬਣੂਗੀ।
ਬਹੁਤ ਚੰਗੇ ਰਿਕਾਰਡ, ਬਹੁਤ ਚੰਗੇ ਰਿਕਾਰਡ ਦੀ ਬਣਨੀ ਹੈ ਬਾਈ ਯਾਰ।
ਹੂੰ, ਸਹੀ ਗੱਲ ਆ,
ਬਾਕੀ ਮੂੰਹ ਮਾਂ ਦੀ ਸਿੰਗਾ ਸੁੰਗਾ ਦੀ ਕੁਆਲਿਟੀ ਕੁਆਲਿਟੀ ਬਹੁਤ ਸੋਹਣੀ ਹੈ, ਨਖਰਾ ਹੀ ਵੱਖਰਾ ਕੱਟੀ ਦਾ ਬਾਈ ਯਾਰ।
ਸਹੀ ਗੱਲ ਆ ਬਾਈ, ਕਿਆ ਬਾਤ ਆ ਬਾਈ। ਬਾਕੀ ਇੰਨੀ ਪਲੀ ਵੀ ਕੱਟੀ ਨਹੀਂ ਮਿਲਦੀ।
ਪਲੀ ਮਿਲਦੀ ਨਹੀਂ ਬਾਈ, ਅਗਲਾ ਵੇਚਦਾ ਤਾਂ ਕੋਈ ਡਿਫਾਲਟਰ ਕੱਟੀ ਵੇਚਦਾ। ਇਹਦਾ ਤੈਨੂੰ ਦੱਸਿਆ ਹੀ ਮਜਬੂਰੀ ਬਾਰੇ ਵੇਚੀ ਨਾ ਕਿ ਮੰਨ ਲਾ ਵੀ ਜੋ ਉਹਦਾ ਖਰਚਾ ਕਹਿਣ ਲੱਗ ਜੇ ਆਪਾਂ ਨੂੰ ਮੁੱਲ ਮੁੜਦਾ ਹੀ ਨਹੀਂ ਇਹੋ ਜਿਹੀ ਕੱਟੀ ਦਾ ਬਾਈ।
ਹੂੰ, ਸਹੀ ਸਹੀ ਗੱਲ ਆ ਬਾਈ, ਕਿਉਂਕਿ ਇੰਨੇ ਪਲੀ ਵੀ ਯਾਰ ਮੈਂ ਕਹਿਣਾ ਮੁਸ਼ਕਲ ਨਾ।
ਜਾਨ ਜੂਨ ਬਹੁਤ ਆ, ਖਿੱਚ ਕੇ ਲੈ ਜਾਂਦੀ ਹੈ ਬਾਈ।
ਸਹੀ ਗੱਲ ਆ। ਬਾਕੀ ਕੁਆਲਿਟੀ ਦੇਖੋ, ਚਮਕ ਵਾਲੀ ਆ, ਸਾਈਨਿੰਗ ਸੁਨਿੰਗ ਦੇਖੋ, ਐ ਪਈ ਆ ਕਾਲੀ ਸਾਗ ਨਹੀਂ ਬਾਈ ਜਮਾ।
ਹਾਂਜੀ ਬਾਈ। ਹਾਂਜੀ ਬਾਈ, ਬਾਕੀ ਯਾਰ ਬਰੀਕ ਬਹੁਤ ਆ ਕੱਟੀ, ਨਾੜਾਂ ਨੂੜਾਂ ਕਿੰਨੀਆਂ ਉੱਤੇ ਦੇਖ ਲੈ। ਬਾਕੀ ਥਣ ਦੇਖ ਬਾਈ, ਗੁੱਠੇ ਵਰਗਾ ਮੋਟਾ ਲੱਗਿਆ ਹੁਣੀ, ਦੇਖ ਦੇਖ ਝੋਲੀ ਦੇਖੀ ਕੱਟੀ ਦੀ ਬਾਈ।
ਹੂੰ, ਸਹੀ, ਕਿਆ ਬਾਤ ਆ। ਲੈ ਤੁਸੀਂ ਐ ਦੇਖੋ ਬਾਈ, ਮੈਨੂੰ ਲੱਗਦਾ ਪਲੂਣ ਝੋਟੀ ਸੂ ਕੇ ਐਡਾ ਥਣ ਕੱਢਦੀ ਹੈ ਨਾ ਮਸਾਂ।
ਹਾਂ ਹਾਂ, ਸੂ ਕੇ ਸੂ ਕੇ ਕੱਢਦੀ ਆ।
ਹਾਂ, ਇਹ
ਹਜੇ ਨੇ ਸੂਣਾ ਕਰ, ਮੈਂ ਟੀਕਾ ਲੈਣਾ ਕਿਤੇ ਜਾ ਕੇ ਚੀਜ਼ ਬਣਨੀ ਆ ਬਾਈ।
ਸਹੀ ਗੱਲ ਆ।
ਪੰਦਰਾਂ ਸੋਲਾਂ ਕਿਲੋ ਪਲੂਣ ਦੁੱਧ ਕੱਢੋ ਝੋਟੀ ਨਾਲ, ਜਿੱਦੇ ਤਿਆਰ ਹੋ ਗਈ ਮੇਲਿਆਂ 'ਚ ਖੜਨ ਵਾਲੀ ਬਣਨੀ ਆ ਬਾਈ ਯਾਰ।
ਗੱਲਾਂ ਕਰਾਉਣੀਆਂ ਹਨਾ। ਸਹੀ ਗੱਲ ਆ ਬਾਈ, ਕੁਆਲਿਟੀ ਦੇਖੋ ਯਾਰ, ਮੈਂ ਕਹਣਾ ਇੰਨੀ ਨਾ ਤਾਂ ਚੜਾਈ ਮਿਲੇ ਪਿੱਛੇ ਤੋਂ ਬਾਈ, ਚੜਾਈ ਚੜੂਈ ਦੇਖ ਯਾਰ।
ਹਾਂਜੀ, ਘਰੇ ਖੜਾ ਡੰਗਰ ਸੋਹਣਾ ਲੱਗਦਾ ਬਾਈ ਯਾਰ। ਫੁੱਲ ਆ ਬਾਈ ਕੱਟੀ ਜਿਵੇਂ ਕਹਦੇ ਯਾਰ।
ਹੂੰ, ਸਹੀ ਗੱਲ ਆ, ਕੁਆਲਿਟੀ ਨਾ ਬਈ ਆਪ ਬੋਲਦੀ ਆ।
ਹਾਂਜੀ, ਇਹ ਆਪਾਂ ਮੁੱਲ ਨਹੀਂ ਲਈ, ਬਾ ਵਿਕਣੀ ਆਈ ਆ ਯਾਰ ਮਿੱਤਰ ਬਸ ਦੀ ਇੱਕ ਹਿਸਾਬ ਦੀ।
ਤੇ ਬਾਈ ਨੂਰੀ ਮੁੱਲ ਉਹਦੇ ਵੀ ਜੈਸੀ ਦੇ ਮੁੱਲ ਅੱਜ ਵੀ ਦੱਸ ਦੇ ਤਾਂ ਲੈਣ ਦੇਣ।
ਮੁੱਲ ਬਾਈ ਇਹ ਜੀ ਕੱਟੀ ਦਾ ਮੁੱਲ ਤਾਂ ਸੱਤਰ ਕਰ ਲਾ, ਪਝੱਤਰ ਕਰ ਲਾ, ਜਿੰਨਾ ਮਰਜ਼ੀ ਕਰ ਲਾ, ਤਰੇਹਠ ਹਜ਼ਾਰ ਦੀ ਕੱਟੀ ਦੇ ਦਾਂਗੇ ਬਾਈ, ਟੋਟਲੀ ਤਰੇਹਠ ਹਜ਼ਾਰ ਦੀ।
ਹੂੰ, ਟੋਟਲੀ ਚੱਕੋ ਬਾਈ, ਤਰੇਹਠ ਹਜ਼ਾਰ ਰੁਪਏ ਦੇ ਦੇਣੀ ਆ ਐ ਮੰਨ ਲਓ ਵੀ।
ਹਾਂਜੀ ਬਾਈ, ਬਾਕੀ ਲੰਮੀ ਲੰਮੀ ਧੌਣ ਧੂਣ ਦੀ, ਗਰਦਨ ਗੁਰਦਨ ਦੀ, ਪਿੱਠ ਪੂੜਾ ਬਾਹਲਾ ਨਹੀਂ ਐ ਚੰਗਾ ਬਾਈ ਯਾਰ।
ਹੂੰ, ਸਹੀ ਗੱਲ ਆ।
ਜਿੰਨਾ ਚੰਗਾ ਕਹਦੇ ਇਹ ਜੀ ਚੀਜ਼ ਵੇਚਣ ਵਾਲੀ ਨਹੀਂ ਹੁੰਦੀ, ਕੋਈ ਮਜਬੂਰੀ ਮਾਰੇ ਤਾਂ ਮੈਂ ਹੀ ਰੱਖ ਸਕਦਾ, ਪਰ ਘਰਾਂ ਦੀਆਂ ਮਜਬੂਰੀਆਂ ਹੁੰਦੀਆਂ ਕੋਈ ਬਾਈ ਯਾਰ।
ਹੂੰ, ਸਹੀ ਗੱਲ ਆ ਬਾਈ, ਕਿਉਂਕਿ ਮਜਬੂਰੀਆਂ ਬਣ ਜਾਂਦੀਆਂ।
ਹਾਂ,
ਬਾਕੀ ਤੁਸੀਂ ਬਾਈ ਪਿੰਡ ਦੇ ਸਰੀਰ ਤੇ ਨਾ ਐ ਦੇਖੋ ਵੀ ਨਾੜ ਕੱਲੀ ਕੱਲੀ ਦਿਖਾਈ ਦਿੰਦੀ।
ਬਾਲੇ ਸ਼ੌਂਕ ਨਾਲ ਸਾਂਭੀ ਸੀ ਬੰਦੇ, ਦੁੱਧ ਚੋਇਆ ਨਹੀਂ ਸੀ। ਮੈਂ ਤਾਂ ਦੋ ਕਿਲੋ ਸਰਫ ਇੱਕ ਟਾਈਮ ਹੀ ਚੋਂਦਾ ਸੀ, ਸਾਰਾ ਇਹਨੂੰ ਹੀ ਪਿਆਉਂਦਾ ਸੀਗਾ।
ਠੀਕ ਆ
ਹਾਂਜੀ, ਫੁੱਲ ਲਵੀ ਨਾਲੇ ਆਏ ਨਹੀਂ ਕੋਈ ਇੱਕ ਦੰਦ ਦੀ ਸਿੱਟਾ ਖੀਰਦਾ ਜੇ ਬਾਈ,
ਯਾਰ, ਜੇ ਹੁਣ ਮੈਂ ਗੱਲ ਕਰਾਂ ਐਡੀਆਂ ਐਡੀਆਂ ਤਾਂ ਇਹਦੋਂ ਛੋਟੇ ਮਤਲਬ ਸੂਪਾਂ ਦੀਆਂ ਆ ਕੱਦ ਚ।
ਸੂ ਪੈਂਦੀਆਂ। ਇਹ ਕਿੱਡੀ ਬਾਈ ਪਲੀ ਜੁਲੀ ਆ ਜਿੰਨੀ ਕਹਦੇ ਬਾਈ ਯਾਰ।
ਹੂੰ, ਸਹੀ ਗੱਲ ਆ ਬਾਈ। ਤੇ ਹੁਣ
ਬਾਕੀ ਐ ਨਹੀਂ ਗੱਲ ਕੋਈ ਲੂਤ ਪੁਣਾ ਨਹੀਂ, ਜਿਵੇਂ ਮਰਜ਼ੀ ਥੱਲੇ ਲੈ ਐ ਐਂ ਬੈਠਾ ਰਹਿ ਥੱਲੇ, ਕੋਈ ਲੱਤ ਛੱਡ ਵੀ ਭੋਰਾ ਨਹੀਂ, ਆਮ ਕੱਟੀਆਂ ਦੇਖ ਲੈ।
ਸਹੀ ਗੱਲ ਆ ਬਾਈ।
ਇਹ ਨਸਲ ਆ ਬਾਈ ਯਾਰ, ਨਸਲਾਂ ਤੇ ਮੁੱਲ ਲੱਗਦਾ।
ਬਾਕੀ ਯਾਰ ਨਾ ਗੱਲ ਕਹਿਦੀ ਆਪਾਂ, ਮੰਜਾ ਅਗਲਾ ਕਹਿੰਦਾ ਮੱਝ ਤੇ ਡਹੂਗਾ, ਇਹਦੇ ਡਹੂਗਾ ਹੁਣ।
ਹਾਂ ਡਊਗਾ ਬਾਈ, ਵੀਡੀਓ ਤੇ ਪਛੱਕ ਦੀ ਛੋਟੀ ਲੱਗੇ ਪਰ ਕੋਲੇ ਆ ਕੇ ਕੱਟੀ ਮਨ ਖੁਸ਼ ਕਰਦੀ ਹੈ।
ਹੂੰ, ਸਹੀ ਗੱਲ ਆ ਬਾਈ, ਅਸਲ ਵਿੱਚ ਜਿਹੜਾ ਆਊਗਾ ਰੂਹ ਖੁਸ਼ਕ ਹੋ ਜਾਊਗੀ ਬਾਈ।
ਹਾਂਜੀ ਬਾਈ, ਰੂਹ ਖੁਸ਼ ਕਰਦੀ ਹੈ ਬਾਈ ਕੱਟੀ ਯਾਰ। ਕਿਸੇ ਪਾਸੇ ਹੱਥ ਧਰਾਣੀ ਯਾਰ, ਖਾਣ ਪੀਣ ਨੂੰ ਜਿਹੜਾ ਕੋ ਆਪਣੇ ਕੋਲ ਕੱਲ ਹੀ ਆਈ ਆ, ਕੋਈ ਵਿਚਾਰੀ ਨੇ ਉੱਪਰ ਨਹੀਂ ਮੰਨਿਆ, ਨਾ ਕਿ ਲੱਕਾਂ ਮਾਰਿਆ, ਨਾ ਲੈਣ ਨਾ ਦੇਣ ਕੋਈ ਵਿਚਾਰੀ।
ਸਹੀ ਗੱਲ ਆ ਬਾਈ। ਹੂੰ ਹੂੰ, ਸਹੀ ਗੱਲ ਆ ਬਾਈ। ਤੇ ਅੱਗੇ ਬਾਈ ਇਧਰੋਂ ਦੋ ਨੰਬਰ ਤੇ।
ਹਾਂਜੀ ਬਾਈ, ਇਹ ਸਾਡੇ ਬਾਈ ਪਿੰਡ ਦੀ ਕੱਟੀ ਹੈ ਜੀ। ਇਹ ਦੁੱਧ ਮੈਂ ਦਾ ਪੰਦਰਾਂ ਸੋਲਾਂ ਕਿਲੋ ਦਿੱਤਾ ਵਾ।
ਹੂੰ, ਠੀਕ ਆ।
ਚੰਗੇ ਟੀਕੇ ਦੀ, ਆਪਾਂ ਨੂੰ ਟੀਕੇ ਦਾ ਨਹੀਂ ਨਾ ਪਤਾ, ਉਹ ਚੰਗੇ ਟੀਕੇ ਦੀ ਹੈ ਬਾਈ।
ਕਿੰਨੀ ਕੁ ਉਮਰ ਦੀ ਆ ਗਈ?
ਇਹ ਬਾਈ ਹੋਊਗੀ ਦੋ ਸਾਲਾਂ ਤੋਂ ਘੱਟ ਹੋਊਗੀ, ਮਹੀਨਾ ਡੇਢ ਮਹੀਨਾ।
ਤੇ ਥਣ ਦਿਖਾ ਦਈਏ ਬਾਈ।
ਬਾਕੀ ਥਣਾਂ ਦੀ ਇਹਦੀ ਬਹੁਤ ਬਾਈ ਕੱਟੀ ਦਾ ਆਪਣੀ ਜਿਹੜੀ ਲੈਣੀ ਨਾ ਝੋਲੀ ਵਾਲੀ ਕੱਟੀ ਮਿਲੂਗੀ, ਮਾੜੀ ਕੱਟੀ ਨਹੀਂ ਲੈਣੀ ਬਾਈ।
ਸਹੀ ਗੱਲ ਆ ਬਾਈ, ਬਹੁਤ ਸੋਹਣੀ।
ਇਹ ਸਿੰਗਾ ਸੁੰਗਾ ਦੀ ਕੁਆਲਿਟੀ, ਹਾਈਟ ਲੈਂਥ ਫੁੱਲ ਆ ਬਾਈ ਕੱਟੀ ਦੀ।
ਹੂੰ, ਬਾਕੀ ਯਾਰ ਬਈ ਪੱਧਰ ਨਹੀਂ ਮਿਲਣਾ ਕੱਟੀ ਨੇ ਨਾ ਹਨਾ, ਪਿੱਠ ਪੁੜਿਆਂ ਦੀਆਂ ਚੜਾਈਆਂ ਬਾਈ ਚੈੱਕ ਕਰ ਸਕਦੇ ਹੋ।
ਹਾਂ, ਉੱਤੋਂ ਲੰਮੀ ਲੰਮੀ ਧੌਣ ਧੂਣ ਦੀ ਦੇਖੀ ਮੂੰਹ ਮਾਂ ਦੀ ਬਾਈ, ਫੁੱਲ ਚੰਗੀ ਕੱਟੀ ਯਾਰ।
ਲੈ ਕਿਆ ਬਾਤ। ਅਸਲ ਵਿੱਚ ਆਉਣ ਵਾਲੇ ਟਾਈਮ ਦੇ ਸ਼ਕੀਨ ਨੇ ਪਸ਼ੂ ਆ ਇਹ ਕਿ ਨਹੀਂ?
ਹਾਂ, ਨਗੀਨੇ ਬਾਨਾ, ਬਾਕੀ ਕੱਦ ਕੁੱਦ ਬਹੁਤ ਸੋਹਣਾ ਕਰੂ ਕੱਟੀ, ਪਿੱਠ ਪੂੜਾ ਸਾਰਾ ਬਹੁਤ ਨਜਾਇਜ਼ ਚੰਗਾ ਬਾਈ।
ਹੂੰ, ਨਾਲੇ ਯਾਰ ਗੱਲ ਹੋਰ ਆ ਜੱਚਣ ਵਾਲੀਆਂ ਚੀਜ਼ਾਂ।
ਹਾਂ, ਬਾਕੀ ਚਮਕ ਚੁਮਕ ਸ਼ਾਈਨਿੰਗ ਸ਼ੂਨਿੰਗ ਫੁੱਲ ਆ ਕੱਟੀਆਂ ਦੇ, ਕਾਲੀਆਂ ਜਾਮਣ ਵਰਗੀਆਂ ਬਾਈ।
ਹੂੰ, ਨਾਲੇ ਕੋਈ ਬੰਦਾ ਘਰੇ ਵੀ ਆਊਗਾ ਅਗਲੇ ਤੇ ਉਹ ਵੀ ਕਹੂਗਾ ਯਾਰ ਵੀ ਚੀਜ਼ ਆ ਕੋਈ ਕਿ ਨਹੀਂ?
ਹਾਂਜੀ ਬਾਈ, ਚੀਜ਼ ਆ ਬਾਈ, ਕੋਈ ਚੀਜ਼ ਬੰਨ੍ਹੇਗਾ ਹੁਣ ਸਾਰੇ ਚੰਗਾ ਮੰਗਾਂ ਦੀਆਂ ਕੱਟੀਆਂ ਬੰਨ੍ਹੇਗਾ।
ਹੂੰ, ਲੈ ਮਸਤੀ ਮਸਤੀ ਦੇਖ ਸਕਦੇ ਹੋ ਬਾਈ, ਫੁੱਲ ਕਰਦੀ ਆ।
ਮਸਤੀ ਬਾਈ ਜਵਾਨੀ ਚ ਤਾਂ ਕਰਦਾ ਹੀ ਆ ਪਸ਼ੂ ਤਾਂ।
ਸਹੀ ਗੱਲ ਆ ਬਾਈ।
ਹਾਂਜੀ ਬਾਈ, ਇਹਦਾ ਬਈ ਮੁੱਲ ਨਹੀਂ ਕਰਨਾ ਆਪਾਂ, ਪੰਤਾਲੀ ਹਜ਼ਾਰ ਦੀ ਕੱਟੀ ਦੇ ਦਾਂਗੇ ਬਾਈ ਇਹ।
ਤੇ ਬਾਈ ਇਹਦਾ ਮੁੱਲ ਨੂਰੀ ਪੰਤਾਲੀ ਦੀ ਚੱਕੋ ਬਾਈ,
ਹਾਂ, ਮੁੱਲ ਆਪਣਾ ਬਸ ਉਨਾ ਕੀ ਆ, ਬਸ ਸ਼ੋਰ ਛੱਪੇ ਵਾਲਾ ਮੁੱਲ ਹੀ ਆ ਬਾਈ। ਕੋਈ ਲੈਣ ਦੇਣੀ ਕੋਈ ਮੰਨ ਲਾ ਮੋਟਾ ਦੂਰੋਂ ਬੰਦੇ ਨੇੜੇ ਆਏ ਦਾ ਮਾਨਤਾਨ ਕਰ ਦਾਂਗੇ, ਜੇ ਕੋਈ ਤਿੰਨੇ ਲੈਂਦਾ ਕੋਈ ਉਹ ਜਿਹਾ ਵੱਧ ਮਾਨਤਾਨ ਹੋ ਜਾਊਗਾ।
ਬਸ ਲੈਣ ਦੇਣੀ ਹੋਣਗੇ। ਹੂੰ, ਠੀਕ ਆ। ਤੇ ਅੱਗੇ ਤਿੰਨ ਨੰਬਰ ਤੇ ਬਾਈ।
ਹਾਂਜੀ ਬਾਈ, ਇਹ ਵੀ ਬਾਈ ਚੰਗੀ ਮਹਿ ਦੀ ਕੱਟੀ ਹੈ, ਰਾਜਿਆਂ ਦੇ ਪਿੰਡ ਦੀ ਸਾਡੀ ਮਹਿ ਬਹੁਤ ਮਸ਼ਹੂਰ ਆ।
ਹੂੰ
ਸਾਡੇ ਰਾਜਿਆਂ ਨੇ ਪਿੰਡ ਦੀ ਮਹਿ ਬਹੁਤ ਮਸ਼ਹੂਰ, ਉਹ ਉੱਥੋਂ ਪਿੰਡੋਂ ਲਈ ਆ ਕਿਸੇ ਜ਼ਿਮੀਦਾਰ ਭਰਾ ਤੋਂ, ਚੰਗੇ ਟੀਕੇ ਦੀ ਆ, ਚੰਗਾ ਮਾਲੀ ਬੰਦਾ ਦੇ ਕੋਲ ਹੀ ਸੀਗਾ।
ਹੂੰ। ਠੀਕ ਹੈ।
ਐਮ ਉਨੱਤੀ ਦਾ ਮਾਲੀ ਸੀਗਾ ਚੰਗਾ, ਉਹ ਉਹਦੇ ਆਪਦੇ ਘਰੇਲੂ ਬਰੀਡ ਆ ਉਹਦੀ ਜੀ। ਦੁੱਧ ਮੈਂ ਇਹਦੀ ਪੰਦਰਾਂ ਸੋਲਾਂ ਕਿਲੋ ਦਿੰਦੀ ਆ ਤੇ ਸਫਾਈ ਸੂਈ ਬਹੁਤ ਆ ਬਾਈ ਥਣਾ ਥੁਣਾ ਦੀ ਯਾਰ।
ਠੀਕ ਹੈ ਵੀਰੇ। ਲੈ ਯਾਰ ਬਾਈ, ਪਹਿਲੀ ਗੱਲ ਤਾਂ ਨਾ ਯਾਰ ਥਣ ਨਹੀਂ ਤੁਹਾਨੂੰ ਇੰਚੀ ਇੰਚੀ ਤੋਂ, ਅੱਧੀ ਅੱਧੀ ਇੰਚੀ ਤੋਂ ਘੱਟ ਮਿਲਣਾ।
ਹਾਂ ਹਾਂ ਹਾਂ, ਬਾਕੀ ਪਿੱਠ ਪੂੜੇ ਤਿੰਨਾਂ ਕੱਟੀਆਂ ਦੇ ਬਰੀਕਾਂ ਬਰੂਕਾਂ, ਧੌਣਾ ਧੂਣਾ ਦੀਆਂ ਲੰਮੀਆਂ, ਸਿੰਗਾਂ ਸੁੰਗਾਂ ਦੀਆਂ ਫੁੱਲ ਕੁਆਲਿਟੀ ਮਿਲੂ।
ਬਾਕੀ ਬਾਈ ਇਲਜਾਨ ਸਾਰਾ ਮੰਨ ਲਓ ਥੋੜੇ ਥੋੜੇ ਦਿਨ ਸਾਂਭ ਕੇ ਟੀਕਾ ਲੈ ਲੈਣਾ।
ਬਾ ਬਈ ਮਹੀਨਾ ਮਹੀਨਾ ਡੇਢ ਡੇਢ ਮਹੀਨਾ ਸਾਂਭ ਕੇ ਤਾਂ ਟੀਕੇ ਲੈਣ ਵਾਲਾ, ਉਹ ਅੱਜ ਹੀਟ ਕੱਢ ਜੇ, ਕੱਲ ਕੱਢ ਜੇ, ਉਹਦੀ ਤਾਂ ਉਹ ਤਾਂ ਟੀਕੇ ਦੇ ਭਰਾਉਣ ਦੇ ਬਿਲਕੁਲ ਕਾਬਲ ਹੀ ਆ।
ਹੂੰ। ਸਹੀ ਗੱਲ ਆ ਬਾਈ। ਲੈ ਪਿੱਠ ਪੁੜੇ ਦੀ ਕੁਆਲਿਟੀ ਚੈੱਕ ਕਿਸੇ।
ਹਾਂਜੀ ਬਾਈ, ਧੌਣ ਧੂਣ ਲੰਮੀ ਲੰਮੀ ਬਹੁਤ ਆ ਕੱਟੀ ਦੀ, ਸਿੰਗੀ ਸੁੰਗੀ ਦੀ ਇੱਥੇ ਖੜ ਕੇ ਦਿਖਾ ਬਾਈ ਕੱਟੀ ਬਹੁਤ ਲੰਮੀ ਲੰਮੀ ਆ ਬਾਈ, ਬਰੀਕ ਬਹੁਤ ਆ ਕੱਟੀ ਜਿੰਨੀ ਕਹਦੇ।
ਹੂੰ। ਬਾਕੀ ਲੰਮੀ ਲੰਮੀ ਬਹੁਤ ਆ ਹਨਾ। ਹੂੰ, ਸਹੀ ਗੱਲ ਆ।
ਫੇਸ ਕੁਆਲਿਟੀ ਬਹੁਤ ਚੰਗੀ ਆ ਕੱਟੀ ਦੀ ਬਾਈ ਦੇਖ।
ਲੈ ਕਿਆ ਬਾਤ ਆ।
ਹਾਂਜੀ ਬਾਈ,
ਸਿੰਗ ਨਹੀਂ ਹੈਗੇ, ਸਿੰਗੀਆਂ ਬਾਈ ਇਹਨੂੰ ਕਹਿ ਦਈਏ।
ਸਿੰਗੀਆਂ ਇਹ ਤਾਂ ਕੱਚੀਆਂ ਸਿੰਗੀਆਂ ਬਾਈ, ਬਣਨੇ ਆ ਸਿੰਘ ਦਾ ਯਾਰ।
ਹੂੰ, ਬਣਨੇ ਆ ਸਿੰਗ ਤਾਂ, ਜਦੋਂ ਬਣੇ ਸਿੰਗ ਤੇ ਉਹ ਵੀ ਨੇੜਿਓਂ ਮੁੜਨਗੇ ਕਿ ਨਹੀਂ ਬਾਈ?
ਹਾਂ ਹਾਂ, ਨੇੜੋਂ ਇੱਥੇ ਹੀ ਮੁੜ ਜਾਣਾ ਸਿੰਗ ਕੱਟੀਆਂ ਦੇ ਬਾਈ ਯਾਰ, ਕੋਕੇ ਹੀ ਪੈ ਜਾਣੇ ਸਿੰਗਾਂ 'ਚ।
ਹੂੰ।
ਕੁਆਲਟੀਆਂ ਕੂਲਟੀਆਂ ਕੱਟੀਆਂ ਦੀਆਂ, ਪਿੱਠ ਪੁੜੇ ਯਾਰ ਬਰੀਕ ਬਰੀਕ ਪੂਛ ਦੀਆਂ, ਕੋਈ ਮੋਟੀ ਪੂਛ ਦੀਆਂ ਨਹੀਂ, ਲੈ ਬਰੀਕ ਐ ਐਂ ਮੋੜ ਲਾ ਪੂਛ ਲੈ, ਇਹ ਕੁਆਲਿਟੀ ਹੁੰਦੀ ਹੈ ਬਾਈ ਯਾਰ।
ਸਹੀ ਗੱਲ ਆ, ਬਰੀਕੀ ਦੀ ਐ ਨਹੀਂ ਹੈਗਾ ਮੋਟੀ ਚਮੜੀ। ਲੈ ਬਾਕੀ ਥਾਣ ਚੈੱਕ ਕਰ ਲਓ। ਨਾਲੇ ਹੋਰ ਗੱਲ ਆ, ਮਾਸ ਹੈ ਜਾਂ ਚੁੰਡੀ ਭਰ ਲੱਗਣੇ।
ਹਾਂਜੀ ਬਾਈ, ਹਾਂ ਦੋਵਾਂ ਬਰੀਕ ਕੱਟੀਆਂ ਯਾਰ, ਦੁੱਪੜ ਕੱਟੀਆਂ ਨਹੀਂ।
ਹੂੰ, ਸਹੀ ਗੱਲ ਆ, ਬਰੀਕੀ ਅੰਗ ਚ।
ਬਾਕੀ ਐ ਆ ਬਾਈ ਯਾਰ ਚੰਗੀ ਰਕਮ ਦੀਆਂ ਤਿਆਰ ਹੋਣ ਵਾਲੀਆਂ ਜਿੱਦੇ ਤਿਆਰ ਹੋਣਗੀਆਂ।
ਤੇ ਮੁੱਲ ਇਹਦਾ ਬਾਈ?
ਇਹਦਾ ਵੀ ਬਾਈ ਪੰਤਾਲੀ ਹਜ਼ਾਰ ਰੁਪਏ ਜੀ।
ਠੀਕ ਆ। ਜੇ ਹੁਣ ਬਾਈ ਨੂਰੀ ਮੰਨ ਕੇ ਚੱਲੋ ਕੋਈ ਦੂਰੋਂ ਆਉਂਦਾ ਤੇ ਇਕੱਠੀਆਂ ਤਿੰਨੇ ਹੀ ਕਹਦੇ ਮੈਂ ਲੈਣੀਆਂ, ਵੀ ਵਧੀਆ ਅਗਲਾ ਖੁਸ਼ ਹੋ ਕੇ ਦੂਰੋਂ।
ਹਾਂਜੀ ਬਾਈ, ਬਾਈ ਉਹ ਜਾਂ ਵੱਧ ਮਾਨਤਾਨ ਕਰ ਦਾਂਗੇ ਬੰਦੇ ਦਾ। ਹਾਂਜੀ ਹਾਂ ਹਾਂ, ਫੁੱਲ ਮਾਨਤਾਨ ਕਰਾਂਗੇ, ਐ ਨਹੀਂ ਗੱਲ ਕੋਈ।
ਠੀਕ ਹੈ ਬਾਈ। ਹੂੰ।
ਜਿਹੜਾ ਕੋਈ ਤਿੰਨ ਇਕੱਠਿਆਂ ਨੂੰ ਫੁੱਲ ਮਾਨਤਾਨ, ਕੱਲੀ ਕੱਲੀ ਦਾ ਬਾਈ ਉਹ ਜਾਂ ਆਪਾਂ ਮੁੱਲ ਕੀਤਾ ਯਾਰ। ਐਡੀ ਕੱਟੀ ਦਾ ਜੇ ਖਰਚਾ ਕਹਿਣ ਲੱਗੇ ਸੱਤਰ ਅੱਸੀ ਹਜ਼ਾਰ ਚ ਤਿਆਰ ਹੁੰਦੀ ਆਪਾਂ ਨੂੰ।
ਠੀਕ ਹੈ ਬਾਈ। ਬਾਈ ਮੈਂ ਕਹਿਣਾ ਵੀ ਜੇ ਦੁੱਧ ਤੋਂ ਲੈ ਕੇ ਹੁਣ ਤੱਕ ਫੀਡਾਂ ਦਾ ਖਰਚਾ ਲਾ ਲਈਏ ਤਾਂ ਕੁਝ ਬਚਦਾ ਹੀ ਨਹੀਂ।
ਹਾਂ ਤੇ ਐਪ ਜੀ ਤਾਂ ਬਾਈ ਮਿਲਦੀ ਵੀ ਨਹੀਂ ਛੇਤੀ, ਤੂੰ ਵੀ ਰੋਜ਼ ਵੀਡੀਓ ਬਣਾਉਣਾਗਾ, ਐਡੀਆਂ ਚੰਗੀਆਂ ਕੱਟੀਆਂ ਕੋਈ ਵੇਚਦਾ ਨਹੀਂ ਬਾਈ, ਇਹਦਾ ਮਜਬੂਰੀ ਮਾਰੇ ਬਸ।
ਹੂੰ, ਸਹੀ ਗੱਲ ਆ। ਸਹੀ ਗੱਲ ਆ।
ਉਹਦੇ ਵਾਲੀਆਂ ਆਪਣੀਆਂ ਦੋ ਕੱਟੀਆਂ ਚੰਗੇ ਦੋਨਾਂ ਬੰਦਾ ਪਹਿਲੇ ਫੋਨ ਵਾਲਾ ਬੰਦਾ ਹੀ ਕੱਟੀਆਂ ਲੈ ਗਿਆ ਬਾਈ। ਬਾਕੀ ਐ ਚੰਗੀਆਂ ਚੀਜ਼ਾਂ ਬਾਈ ਵਿਕ ਜਾਂਦੀਆਂ, ਅਗਲੇ ਮੁੱਲ ਭਰਨ ਲੱਗ ਗਏ।
ਠੀਕ ਹੈ ਬਾਈ। ਸਹੀ ਗੱਲ ਆ। ਸਹੀ ਗੱਲ ਆ।
ਹਾਂਜੀ ਬਾਈ।
ਤੇ ਜੇ ਕਿਸੇ ਵੀ ਵੀਰ ਨੂੰ ਬਾਈ ਕੋਈ ਵੀ ਆਵੇ ਝੋਟੀ ਕੱਟੀ ਪਸੰਦ ਤਾਂ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ।